ਦਿੱਲੀ ਦੇ ਪੰਜਾਹ ਤੋਂ ਵੱਧ ਸਕੂਲਾਂ ਵਿੱਚ ਬੰਬ ਦੀ ਧਮਕੀ ਤੋਂ ਬਾਅਦ ਸਕੂਲ ਕਰਵਾਏ ਗਏ ਖਾਲੀ, ਪ੍ਰੀਖਿਆ ਵੀ ਕੀਤੀ ਗਈ ਮੁਲਤਵੀ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਦਵਾਰਕਾ ਸਥਿਤ ਡੀਪੀਐਸ ਸਕੂਲ ਦੇ ਵਿੱਚ ਸਵੇਰੇ ਤੜਕੇ ਬੰਬ ਹੋਣ ਦੀ ਖਬਰ ਨੇ ਸਭ ਨੂੰ ਹੈਰਾਨ ਕਰ ਦਿੱਤਾ। ਦਿੱਲੀ ਪੁਲਿਸ ਦਾ ਕਹਿਣਾ ਹੈ ਕਿ ਧਮਕੀ ਭਰੇ ਮੇਲ ਦੇ ਹਿਸਾਬ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਰਿਪੋਰਟਾਂ ਦੇ ਮੁਤਾਬਕ ਇਹ ਧਮਕੀ ਭਰੀ ਈਮੇਲ ਸਵੇਰੇ ਚਾਰ ਵਜੇ ਵਿਦੇਸ਼ ਤੋਂ ਭੇਜੀ ਗਈ ਹੈ, ਤਾਂ ਜਿਸ ਤੋਂ ਬਾਅਦ ਸੰਸਕ੍ਰਿਤੀ ਸਕੂਲ ਮਯੂਰ ਵਿਹਾਰ ਮਦਰ ਮੈਰੀ ਨਵੀਂ ਦਿੱਲੀ ਵਿਖੇ ਧਮਕੀ ਭਰੇ ਪੱਤਰ ਪ੍ਰਾਪਤ ਹੋਏ ਨੇ। ਤਾਂ ਸਕੂਲ ਨੇ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਘਰ ਵਾਪਸ ਲੈ ਜਾਣ ਲਈ ਕਿਹਾ ਤੇ ਕਈ ਸਕੂਲਾਂ ਨੂੰ ਸਵੇਰੇ ਚਾਰ ਵਜੇ ਡਾਕ ਭੇਜੀ ਗਈ ਹੈ। ਤਾਂ ਇਸ ਦੌਰਾਨ ਗ੍ਰੇਟਰ ਨੋਇਡਾ ਦੇ ਸਕੂਲਾਂ 'ਚ ਧਮਕੀ ਭਰੇ ਕਾਲ ਆਉਣ ਤੋਂ ਬਾਅਦ ਨੌਲੇਜ ਪਾਰਕ ਸਥਿਤ ਸਕੂਲ 'ਚ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਇਸ ਤੋਂ ਬਾਅਦ ਦਿੱਲੀ ਐਨਸੀਆਰ ਦੇ ਦੱਸ ਦਈਏ ਕਿ ਪੰਜਾਹ ਤੋਂ ਵੱਧ ਸਕੂਲ ਖਾਲੀ ਕਰਵਾਏ ਗਏ ਨੇ। ਤਾਂ ਅੱਜ ਦੇ ਦਿਨ ਜੋ ਪ੍ਰੀਖਿਆ ਰੱਖੀ ਗਈ ਸੀ, ਤਾਂ ਇਸ ਧਮਕੀ ਭਰੀ ਈਮੇਲ ਤੋਂ ਬਾਅਦ ਉਹ ਪ੍ਰੀਖਿਆ ਵੀ ਮੁਲਤਵੀ ਕਰ ਦਿੱਤੀ ਹੈ। ਤਾਂ ਇਸ ਦੌਰਾਨ ਮਯੂਰ ਵਿਹਾਰ ਵਿੱਚ ਮਦਰ ਮੈਰੀ ਸਕੂਲ ਦੁਆਰਾ ਈਮੇਲ ਰਾਹੀਂ ਇੱਕ ਹੋਰ ਬੰਬ ਦੀ ਧਮਕੀ ਮਿਲੀ ਸੀ ਤੇ ਇਸ ਸਮੇਂ ਸਕੂਲ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ। ਤਾਂ ਖਬਰ ਏਜੰਸੀ ਏਐਨਆਈ ਨੇ ਪੁਲਿਸ ਦੇ ਹਵਾਲੇ ਦੇ ਨਾਲ ਰਿਪੋਰਟ ਦਿੱਤੀ ਹੈ। ਤਾਂ ਕੁਝ ਘਬਰਾਏ ਹੋਏ ਵਸਨੀਕਾਂ ਨੇ ਐਕਸ ਨੂੰ ਸਾਂਝਾ ਕੀਤਾ ਇਹ ਸਾਂਝਾ ਕੀਤਾ ਕਿ ਕਿਵੇਂ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਲੈਣ ਲਈ ਕਾਲਾਂ ਆਈਆਂ, ਪਰ ਉਹਨਾਂ ਨੂੰ ਇਸ ਦਾ ਕੋਈ ਕਾਰਨ ਨਹੀਂ ਮਿਲਿਆ। ਤਾਂ ਮਾਪਿਆਂ ਦੇ ਵਿੱਚ ਵੀ ਇੱਕਦਮ ਇਸ ਗੱਲ ਨੂੰ ਲੈ ਕੇ ਹਫੜਾ ਦਫੜੀ ਮਚ ਗਈ ਹੈ। ਕਿਤੇ ਨਾ ਕਿਤੇ ਮਾਪਿਆਂ ਦੇ ਮਨਾਂ ਦੇ ਵਿੱਚ ਵੀ ਇਹ ਡਰ ਬੈਠ ਗਿਆ ਸੀ ਕਿ ਕਿਤੇ ਕੋਈ ਅਣਹੋਣੀ ਨਾ ਵਾਪਰ ਜਾਵੇ। ਤਾਂ ਇੱਕ ਯੂਜ਼ਰ ਨੇ ਲਿਖਿਆ ਸੀ ਕਿ ਦਿੱਲੀ ਦੇ ਸਕੂਲ ਐਮਰਜੈਂਸੀ ਦੇ ਆਧਾਰ ਤੇ ਖਾਲੀ ਕਰਵਾਏ ਜਾ ਰਹੇ ਨੇ। ਅਧਿਆਪਕ ਨੇ ਮੈਨੂੰ ਆਪਣੇ ਬੇਟੇ ਨੂੰ ਲੈਣ ਲਈ ਕਿਹਾ ਹੈ। ਸਾਡੇ ਗੁਆਂਢੀ ਸਕੂਲ ਨੂੰ ਵੀ ਖਾਲੀ ਕਰਵਾਇਆ ਜਾ ਰਿਹਾ। ਤਾਂ ਹਰ ਪਾਸੇ ਹਫੜਾ ਦਫੜੀ ਮਚ ਗਈ ਹੈ। ਤਾਂ ਦਿੱਲੀ ਪੁਲਿਸ ਦਾ ਕਹਿਣਾ ਹੈ ਕਿ ਧਮਕੀ ਭਰੇ ਮੇਲ ਦੇ ਹਿਸਾਬ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਸੰਸਕ੍ਰਿਤੀ ਸਕੂਲ ਮਯੂਰ ਵਿਹਾਰ ਮਦਰ ਮੈਰੀ ਨਵੀਂ ਦਿੱਲੀ ਵਿਖੇ ਧਮਕੀ ਭਰੇ ਪੱਤਰ ਪ੍ਰਾਪਤ ਹੋਏ ਨੇ ਤੇ ਕਈ ਸਕੂਲਾਂ ਨੂੰ ਸਵੇਰੇ ਚਾਰ ਵਜੇ ਡਾਕ ਵੀ ਭੇਜੀ ਗਈ ਹੈ। ਤਾਂ ਹੁਣ ਪੁਲਿਸ ਇਸ ਨੂੰ ਲੈ ਕੇ ਜਾਂਚ ਕਰ ਰਹੀ ਹੈ। ਪੁਲਿਸ ਅਤੇ ਫਾਇਰ ਬ੍ਰਿਗੇਡ ਸਵੇਰ ਤੋਂ ਹੀ ਸਕੂਲਾਂ ਦੇ ਵਿੱਚ ਪਹੁੰਚ ਕੇ ਜਾਂਚ ਕਰ ਰਹੇ ਨੇ, ਪਰ ਕਿਧਰੇ ਵੀ ਕੁਝ ਨਹੀਂ ਮਿਲਿਆ। ਤਾਂ ਇਸ ਤੋਂ ਪਹਿਲਾਂ ਡੀਐਸਪੀ ਆਰਮੇ ਪੁਰਖ ਸਮੇਤ ਸਕੂਲਾਂ ਵਿੱਚ ਕਈ ਵਾਰੇ ਧਮਕੀ ਭਰੇ ਮੇਲ ਆ ਚੁੱਕੇ ਨੇ। ਜਿੱਥੇ ਫਾਇਰ ਵਿਭਾਗ ਨੂੰ ਮੌਕ ਡਰਿਲ ਦੱਸ ਰਿਹਾ ਹੈ, ਉੱਥੇ ਹੀ ਪੁਲਿਸ ਧਮਕੀ ਭਰੇ ਈਮੇਲ ਦੇ ਆਧਾਰ ਤੇ ਜਾਂਚ ਕਰ ਰਹੀ ਹੈ। ਤਾਂ ਫਿਲਹਾਲ ਇਸ ਧਮਕੀ ਭਰੀ ਈਮੇਲ ਤੋਂ ਬਾਅਦ ਦਿੱਲੀ ਐਨਸੀਆਰ ਦੇ ਪੰਜਾਹ ਤੋਂ ਵੱਧ ਸਕੂਲ ਖਾਲੀ ਕਰਵਾਏ ਗਏ ਨੇ। ਅੱਜ ਦੇ ਦਿਨ ਜੋ ਪ੍ਰੀਖਿਆ ਸੀ, ਪ੍ਰੀਖਿਆ ਵੀ ਮੁਲਤਵੀ ਕਰ ਦਿੱਤੀ ਗਈ ਹੈ। ਮਾਪਿਆਂ ਨੂੰ ਬੱਚਿਆਂ ਨੂੰ ਘਰ ਲੈ ਕੇ ਜਾਣ ਲਈ ਕਿਹਾ ਗਿਆ ਹੈ, ਪਰ ਫਿਲਹਾਲ ਉੱਥੇ ਪੁਲਿਸ ਦੇ ਦੁਆਰਾ ਜਾਂਚ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਪੁੱਜੀਆਂ ਨੇ, ਪਰ ਹਜੇ ਤੱਕ ਜੋ ਜਾਣਕਾਰੀ ਮਿਲੀ ਹੈ, ਕੁਝ ਵੀ ਉਹਨਾਂ ਦੇ ਹੱਥ ਨਹੀਂ ਲੱਗਾ, ਪਰ ਪੁਲਿਸ ਦੇ ਵੱਲੋਂ ਇਸ ਮਾਮਲੇ ਨੂੰ ਲੈ ਕੇ ਤਫਤੀਸ਼ ਕੀਤੀ ਜਾ ਰਹੀ ਹੈ।